ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਹੋਣਾਂ ਦੇ ਸੱਸ ਮਾਤਾ ਜੀ ਜਿਹੜੇ ਨੇ, ਸਰਦਾਰਨੀ ਅਮਰਜੀਤ ਕੌਰ ਜੀ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਮੈਂ ਤੇ ਮੇਰੇ ਬਹੁਤ ਸਾਰੇ ਸਾਥੀ, ਜਿਹਦੇ ਵਿੱਚ ਆਨਰੇਬਲ ਸਾਡੇ ਫਾਰਮਰ ਸਪੀਕਰ ਪੰਜਾਬ ਵਿਧਾਨ ਸਭਾ ਰਾਣਾ ਕੇਪੀ ਜੀ, ਵਿਕਰਮ ਚੌਧਰੀ ਸਾਹਿਬ ਸਾਡੇ ਐਮਐਲਏ ਫਿਲੌਰ, ਹੋਰ ਮੇਰੇ ਬਹੁਤ ਸਾਰੇ ਸਾਥੀ, ਸਾਰੇ ਸਾਥੀ ਨਾਲ ਵੱਡੀ ਗਿਣਤੀ ਵਿੱਚ ਆਏ ਨੇ।
ਸਾਰੇ ਸਾਥੀ ਖੜੇ ਆ,
ਪਹਿਲੀ ਗੱਲ ਤੇ ਬਾਬਾ ਜੀ ਨਾਲ ਸਾਡਾ ਬਹੁਤ ਨੇੜ ਦਾ ਸੰਬੰਧ ਹੈ, ਸਾਡੇ ਰਿਸ਼ਤੇਦਾਰ। ਨੰਬਰ 2, ਦਸਵੀਂ ਪਾਤਸ਼ਾਹੀ ਦੀਆਂ ਜਿਹੜੀਆਂ ਦੋ ਫੌਜਾਂ ਬਣਾਈਆਂ ਸੀ, ਬੁੱਢਾ ਦਲ ਤੇ ਤਰਨਾ ਦਲ, ਉਹਦੇ ਮੁਖੀ। ਜਿੱਥੇ ਅਸੀਂ ਆਪਣਾ ਅਫਸੋਸ ਪ੍ਰਗਟਾਇਆ, ਉੱਥੇ ਅਸੀਂ ਇਸ ਗੱਲ ਦਾ, ਜਿਹੜੇ ਅੱਜ ਦੇ ਪੰਜਾਬ ਦੇ ਬਣਦੇ ਹਾਲਾਤ ਨੇ, ਉਹਦੇ ਬਾਰੇ ਵੀ ਜਿੰਨੇ ਵੀ ਧਾਰਮਿਕ ਇੱਥੇ ਸੰਸਥਾਵਾਂ ਦੇ ਮੁਖੀ ਆਏ ਸਨ, ਉਹਨਾਂ ਨੂੰ, ਬਾਬਾ ਜੀ ਨੂੰ ਵੀ ਅਪੀਲ ਸਾਰਿਆਂ ਨੂੰ ਕੀਤੀ ਕਿ ਆਪਾਂ ਆਪਣੀ ਜ਼ਿੰਮੇਵਾਰੀ ਸਾਂਭੀਏ। ਜਿਸ ਹਿਸਾਬ ਨਾਲ ਹਾਲਾਤ ਚੱਲ ਰਹੇ ਨੇ, ਨੌਜਵਾਨ ਤੇ ਸਾਡੇ ਬਾਹਰ ਚਲੇ ਜਾ ਰਹੇ ਨੇ, ਇਹ ਗਿਣਤੀ ਰੁਕਣੀ ਵੀ ਨਹੀਂ ਜਾਣ ਵਾਲੀ, ਇਕੱਲੇ ਬਜ਼ੁਰਗ ਰਹੀ ਜਾ ਰਹੇ ਨੇ ਤੇ ਬਜ਼ੁਰਗ ਵੀ ਦਿਨੋਂ ਦਿਨ ਘਟਦੇ ਜਾ ਰਹੇ ਨੇ। ਜਿਹੜੀ ਸਾਡੀ ਅਸਲ ਪਹਿਚਾਨ ਹੈ, ਦਸਤਾਰ ਹੈ, ਸਾਡਾ ਧਰਮ ਹੈ, ਤੁਹਾਡੀ ਮਾਂ ਬੋਲੀ ਹੈ, ਤੁਹਾਡਾ ਪਹਿਰਾਵਾ ਹੈ, ਉਹ ਓਨਾ ਚਿਰ ਹੀ ਸੇਫ ਹੈ ਜੇ ਤੁਹਾਡੀ ਤਾਕਤ ਦੇ ਵਿੱਚ ਤੁਸੀਂ ਰਹੋ। ਤੇ ਤਾਕਤ ਵੀ ਡੈਮੋਕ੍ਰੇਸੀ ਦੇ ਵਿੱਚ, ਲੋਕ ਰਾਜ ਦੇ ਵਿੱਚ ਨੰਬਰਾਂ ਨਾਲ ਚੱਲਦੀ। ਤੇ ਸਾਨੂੰ ਅੱਜ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਹਾਲਾਤ ਇਹੋ ਜਿਹੇ ਬਣਾਓ ਜਿਹਦੇ ਨਾਲ ਅਸੀਂ ਆਪਣੀ ਤਾਕਤ ਨੂੰ ਮੇਨਟੇਨ ਕਰ ਸਕੀਏ। ਤੇ ਹਿਸਟਰੀ ਵੀ ਇਸ ਗੱਲ ਦੀ ਗਵਾਹ ਹੈ ਕਿ ਜਦੋਂ ਤਾਕਤ ਰਹਿੰਦੀ ਹੈ, ਉਦੋਂ ਹੀ ਧਰਮ ਜਿਹੜਾ ਪ੍ਰਫੁੱਲਤ ਹੁੰਦਾ।
ਢੀਂਡਸਾ।
ਜ਼ਰੂਰ ਹੋਣੀਆਂ ਚਾਹੀਦੀਆਂ ਨੇ, ਬਟ ਰੀਜਨਲ ਪਾਰਟੀਆਂ ਦੇ ਜਿਹੜੇ ਮੁਖੀ ਸੀ, ਉਹਨਾਂ ਵੱਲੋਂ ਕਿਸੇ ਵੱਲੋਂ ਗੱਲ ਨਹੀਂ ਆਈ। ਇੱਕ ਉਸ ਲੀਡਰ ਵੱਲੋਂ ਗੱਲ ਆਈ ਜਿਹੜਾ ਰੀਜਨਲ ਪਾਰਟੀ ਨਹੀਂ, ਨੈਸ਼ਨਲ ਪਾਰਟੀ ਦਾ ਲੀਡਰ ਹੈ। ਤੇ ਜਿਹੜੀ ਨੈਸ਼ਨਲ ਪਾਰਟੀ ਇਸ ਟਾਈਮ ਪੰਜਾਬ ਨਾਲ ਬਹੁਤ ਵੱਡੇ ਪੈਮਾਨੇ ਤੇ ਹਰ ਮਸਲੇ ਦੇ ਵਿੱਚ ਸਾਡੇ ਨਾਲ ਵਿਤਕਰਾ ਹੋ ਰਿਹਾ। ਅਸੀਂ ਤੇ ਉਹਨਾਂ ਨੂੰ ਵੀ ਬੇਨਤੀ ਕਰਨੇ ਆ, ਉਹਨਾਂ ਲੀਡਰ ਸਾਹਿਬਾਨਾਂ ਨੂੰ, ਕਿ ਇਹਨਾਂ ਨੂੰ ਤੇ ਇਕੱਠਿਆਂ ਜ਼ਰੂਰ ਕਰੋ ਹੀ, ਬਟ ਪੰਜਾਬ ਦੇ ਜਿਹੜੇ ਸਹੀ ਹੱਕ ਨੇ, ਉਹਨਾਂ ਦੀ ਵੀ ਗੱਲ ਕਿਤੇ ਉੱਤੇ ਪ੍ਰਾਈਮ ਮਿਨਿਸਟਰ ਨਾਲ ਤੇ ਹੋਮ ਮਿਨਿਸਟਰ ਨਾਲ ਕਿਤੇ ਗੱਲਬਾਤ ਕਰੋ ਤੇ ਪੰਜਾਬ ਦੇ ਹੱਕ।
ਮੌਜੂਦਾ ਜਿਹੜਾ ਹੈ।
ਦੇਖੋ, ਮੇਰੀ ਸੁਣ ਲਓ, ਇਹ ਤੇ ਇੱਕ ਐਬਰੇਸ਼ਨ ਸੀ। 75 ਸਾਲ ਦੀਆਂ ਜਿਹੜੀ ਸਿਆਸੀ ਜਮਾਤਾਂ ਨੇ, ਉਹਨਾਂ ਤੋਂ ਲੋਕਾਂ ਦੀ ਡਿਸਸੈਟਿਸਫੈਕਸ਼ਨ ਸੀ ਤੇ ਇਹਨਾਂ ਦਾ ਦਾਅ ਵੱਜ ਗਿਆ। ਇਹ 75 ਸਾਲਾਂ 'ਚ ਇੱਕ ਵਾਰ ਆਏ ਨੇ ਤੇ 100 ਸਾਲ ਬਾਅਦ ਫੇਰ ਇੱਕ ਅੱਧੀ ਵਾਰ ਇਹੋ ਜਿਹਿਆਂ ਨੂੰ ਮੌਕਾ ਮਿਲ ਜਾਏਗਾ। 100 ਸਾਲ ਨਹੀਂ ਲੱਭਦੇ। ਬਹੁਤ ਭਾਰੀ ਨੁਕਸਾਨ ਪੰਜਾਬ ਦਾ ਆਰਥਿਕ ਤੌਰ ਤੇ, ਤੇ ਸਿਆਸੀ ਤੌਰ ਤੇ, ਤੇ ਧਾਰਮਿਕ ਤੌਰ ਤੇ ਸਾਡਾ ਇਹ ਲੋਕ ਕਰ ਚੁੱਕੇ ਨੇ, ਘਾਣ ਕਰ ਚੁੱਕੇ ਨੇ। ਕੱਲ੍ਹ ਹੀ ਤੁਸੀਂ ਇੱਕ ਇਹਨਾਂ ਦਾ ਬੰਦਾ ਵੇਖਿਆ ਜਿਹਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਨਾਂ ਨਹੀਂ ਸੀ ਪਤਾ। ਲੁਧਿਆਣੇ ਦਾ ਕੈਂਡੀਡੇਟ ਹੋਏ, ਤੇ ਉਹ ਸਰਾਭਾ ਸਾਹਿਬ ਦਾ ਨਾਂ ਸਰਾਭਾ ਸਿੰਘ ਕਹੇ ਤੇ ਪਿੱਛੇ ਉਹ ਦੱਸਣ ਕਿ ਕਰਤਾਰ ਸਿੰਘ ਸਰਾਭਾ ਜੀ ਦੀ ਗੱਲ ਕਰਦੇ, ਜਿਹੜੇ ਰਹਿਣ ਵਾਲੇ ਵੀ ਲੁਧਿਆਣੇ ਜ਼ਿਲ੍ਹੇ ਦੇ ਸੀ।
ਸਰਾਭਾ ਸਿੰਘ।
ਤੇ ਇਹ ਹਾਲਾਤ ਨੇ ਜਿਹੜੇ ਬਾਹਰੋਂ ਆ ਕੇ ਸਾਡੇ ਸ਼ਹੀਦਾਂ ਦੀ ਹਿਸਟਰੀ ਨਹੀਂ ਜਾਣਦੇ, ਜਿਨ੍ਹਾਂ ਨੂੰ ਜਾਣਕਾਰੀ ਕੋਈ। ਬਦਕਿਸਮਤੀ ਅੱਜ ਇਸ ਕਿਸਮ ਦੇ ਮੁਖੀ ਆ ਗਏ ਜਿਨ੍ਹਾਂ ਦੇ ਨਾਂ ਵਿੱਚ ਸਿੰਘ ਹੈ ਨਹੀਂ ਤੇ ਦਸਤਾਰ ਥੱਲੇ ਕੇਸ ਹੈ ਨਹੀਂ। ਇਸ ਤੋਂ ਵੱਡੀ ਹੋਰ ਬਾਤ
ਇੱਕ ਮੁੱਖ